ਢਾਰਾ ਕੋਠਾ ਚੋਈ ਜਾਂਦਾ, ਬਾਬਾ ਬੈਠਾ ਰੋਈ ਜਾਂਦਾ। ਹਾਂਜੀ, ਅੱਜ ਮੈਂ ਗੱਲ ਕਰਨ ਜਾ ਰਿਹਾ ਹੜ੍ਹ ਪੀੜਤਾਂ ਦੀ ਕਵਿਤਾ ਦੇ ਰੂਪ ਦੇ ਵਿੱਚ। ਇੱਧਰ ਪਾਣੀ, ਉੱਧਰ ਪਾਣੀ, ਇਹ ਕੀ ਕਹਿਰ ਕਮਾਇਆ। ਵਸਾਉਣ ਵਾਲਾ ਉਜਾੜ ਵੀ ਸਕਦਾ, ਇਹ ਸਮਝ ਵਿੱਚ ਆਇਆ। ਮੱਝਾਂ ਗਾਵਾਂ ਬੱਝੀਆਂ ਮਰ ਗਈਆਂ, ਕੀ ਰਹਿ ਗਿਆ ਪੱਲੇ। ਹਾਲੇ ਕਿਹੜਾ ਚੁੱਪ ਹੋ ਗਿਆ, ਮਾਰੀ ਜਾਂਦਾ ਹੱਲੇ। ਕਿਸੇ ਦੀ ਰੁੜ ਗਈ ਕੋਠੀ ਯਾਰੋ, ਕਿਸੇ ਦੀ ਰੁੜ ਗਈ ਕੁੱਲੀ। ਉਸਨੇ ਅਕਲ ਟਿਕਾਣੇ ਲਾਤੀ, ਫਿਰਦੇ ਸੀ ਅਸੀਂ ਭੁੱਲੀ। ਇੰਨਾ ਕੀਤਾ ਕਹਿਰ, ਤੂੰ ਕੀ ਇੰਦਰ ਨੂੰ ਸਮਝਾਇਆ। ਰੱਬ ਬਣ ਕੇ ਬਹਿ ਗਿਆ ਉਹ ਵੀ, ਰਤਾ ਤਰਸ ਨਾ ਆਇਆ। ਕੋਈ ਕਹਿੰਦਾ ਇਹ ਤਾਂ ਹੋਣਾ ਹੀ ਸੀ, ਜੋ ਇਹ ਹੋਈ ਜਾਂਦਾ। ਕੋਈ ਕਹਿੰਦਾ ਭੱਲੇ ਨੂੰ ਕੋਲ ਬੁਲਾ ਕੇ ਰੱਬ ਵੀ ਰੋਈ ਜਾਂਦਾ। ਕਿਧਰੇ ਢੱਠ ਗਏ ਪੁਲ ਨੇ ਮਿੱਤਰੋ, ਕਿਧਰੇ ਰੁੜ ਗਏ ਰਾਹ। ਕਮਾਦਾਂ ਨੂੰ ਵੀ ਰੋੜ੍ਹ ਕੇ ਲੈ ਗਿਆ, ਬਾਹਲਾ ਪਾਇਆ ਗਾਹ। ਪਰਨਾਲੇ ਥੱਲੇ ਮਾਂਹ ਵੀ ਦੱਬੇ, ਇਹ ਨਹੀਂ ਅਜੇ ਵੀ ਰੱਜਿਆ। ਕਦੀ ਖੇਤਾਂ ਵੱਲ, ਕਦੀ ਡੰਗਰਾਂ ਵੱਲ ਬੰਦਾ ਫਿਰਦਾ ਭੱਜਿਆ। ਉਹਦਾ ਕੀਤਾ ਉਹੀ ਜਾਣੇ, ਅੱਗੇ ਕੀ ਹੋਊ ਅਸੀਂ ਬੇਖਬਰੇ। ਛੇਤੀ ਕਾਹਲੇ ਪੈ ਜਾਂਦੇ ਆਂ, ਅਸੀਂ ਹੋਏ ਬੇਸਬਰੇ। ਕਾਰਾਂ ਗੱਡੀਆਂ ਰੁੜਦੀਆਂ ਜਾਵਣ, ਹੰਝੂ ਕਈਆਂ ਦੇ ਡੁੱਲ੍ਹੇ। ਪੰਛੀ ਫੇਰ ਵੀ ਚਹਿਕੀ ਜਾਵਣ, ਸ਼ਾਇਦ ਅਸੀਂ ਹੀ ਭੁੱਲੇ। ਪੰਛੀ ਅੱਜ ਵੀ ਚਹਿਕੀ ਜਾਵਣ, ਸ਼ਾਇਦ ਅਸੀਂ ਹੀ ਭੁੱਲੇ।